ਕਾਂਗਰਸ ਪਾਰਟੀ ਦੇ ਉਮੀਦਵਾਰ ਜੋ ਡਾਕਟਰ ਅਮਰ ਸਿੰਘ ਨੇ ਦੂਸਰੀ ਵਾਰ ਅੱਜ ਜਿੱਤ ਪ੍ਰਾਪਤ ਕਰਕੇ ਜਨਤਾ ਦੇ ਵਿੱਚ ਵਿਚਰਨ ਜਾ ਰਹੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you.
Doctor ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਦੂਸਰੀ ਵਾਰ ਤੁਸੀਂ ਸੰਸਦ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਹੋ?
ਯਾਰ, ਮੈਂ ਤਾਂ ਧੰਨਵਾਦੀ ਹਾਂ ਆਪਣੇ ਲੋਕਾਂ ਦਾ, ਵਰਕਰਾਂ ਦਾ, ਲੀਡਰਾਂ ਦਾ। ਛੋਟੇ ਸਾਹਿਬਜ਼ਾਦਿਆਂ ਦਾ ਤਾਂ ਦੇਣਾ ਨਹੀਂ ਦੇ ਸਕਦੇ, ਉਹਨਾਂ ਨੇ ਦੁਬਾਰਾ ਆਸ਼ੀਰਵਾਦ ਦਿੱਤਾ। ਹੁਣ ਮੈਂ ਦੁਬਾਰਾ ਪੂਰੀ ਤਾਕਤ ਨਾਲ ਸੇਵਾ ਕਰੂੰਗਾ ਲੋਕਾਂ ਦੀ, ਇਸ ਹਲਕੇ ਦੀ ਸੇਵਾ ਕਰੂੰਗਾ।
ਡਾਕਟਰ ਸਾਹਿਬ, ਬੜਿਆ ਕਸ਼ਮਕਸ਼ ਰਿਹਾ ਹੈ ਮਾਹੌਲ, ਕਿਉਂਕਿ ਆਪਣੇ ਹੀ ਬੰਦਿਆਂ ਨੇ ਢਾਹ ਲਾਈ ਸੀ, ਉਹ ਛੱਡ ਕੇ ਪਾਰਟੀ ਦਲ ਬਦਲੂਆਂ 'ਚ ਚਲੇ ਗਏ ਸੀਗੇ, ਤੇ ਹੁਣ ਉਹਨਾਂ ਲਈ ਕੀ ਮੈਸੇਜ ਹੈ?
ਨਹੀਂ, ਮੈਸੇਜ ਤਾਂ ਲੋਕਾਂ ਨੇ ਉਹਨਾਂ ਨੂੰ ਦੇ ਦਿੱਤਾ ਕਿ ਭਾਈ ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀ। ਦਲ ਬਦਲੂਆਂ ਨੂੰ ਲੋਕਾਂ ਨੇ ਰਿਜੈਕਟ ਕੀਤਾ, ਪੂਰਾ ਤੋਂ ਰਿਜੈਕਟ ਕੀਤਾ, ਤੇ ਫਿਕਰ ਤੇ ਉਹਨਾਂ ਨੂੰ ਹੋਣਾ ਚਾਹੀਦਾ ਜਿਹੜੀਆਂ ਪਾਰਟੀਆਂ ਨੇ ਦਲ ਬਦਲੂਆਂ ਨੂੰ ਅੱਗੇ ਵਧਾਇਆ ਸੀ, ਉਹਨਾਂ ਨੂੰ ਫਿਕਰ ਹੋਣਾ ਚਾਹੀਦਾ। ਅਸੀਂ ਤਾਂ ਓਰੀਜਨਲ ਕਾਂਗਰਸੀ ਹੈਗੇ ਆ, ਕਾਂਗਰਸ ਤੋਂ ਹੀ ਲੜੇ ਆ, ਅੱਗੇ ਵੀ ਕਾਂਗਰਸ 'ਚ ਹੀ ਰਹਿਣਾ।
ਹੁਣ ਅਗਲੇ ਕੀ ਵਿਕਾਸ ਦੇ ਕੀ ਵਿਚਾਰ ਨੇ ਤੁਹਾਡੇ ਮਨ 'ਚ?
ਉਹ ਮੈਂ ਆਪਣੇ ਸਾਰੇ ਲੀਡਰਾਂ ਨਾਲ, ਵਰਕਰਾਂ ਨਾਲ ਗੱਲ ਕਰਕੇ ਹੁਣ ਦੁਬਾਰਾ ਉਹਦੀ ਪ੍ਰਾਇਓਰਟੀ ਬਣਾਉਂਗਾ, ਉਸ ਤੋਂ ਬਾਅਦ ਫਿਰ ਉਹਨੂੰ ਟੇਕ ਅਪ ਕਰਾਂਗੇ।
ਕੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕੀ ਮੈਸੇਜ ਆ? ਬੜੀ ਮਿਹਨਤ ਕਰਕੇ
ਮੈਸੇਜ ਕੀ, ਉਹਨਾਂ ਨੂੰ ਤਾਂ ਧੰਨਵਾਦ ਕਰਦਾ, ਹੱਥ ਜੋੜ ਕੇ ਧੰਨਵਾਦ ਕਰ ਰਿਹਾ ਕਿ ਭਾਈ ਤੁਸੀਂ ਇਹ ਬਹੁਤ ਮੁਸ਼ਕਿਲ ਇਲੈਕਸ਼ਨ ਸੀ, ਉੱਤੇ ਕੇਂਦਰ 'ਚ ਭਾਜਪਾ ਦੀ ਸਰਕਾਰ ਸੀ, ਥੱਲੇ ਝਾੜੂ ਵਾਲਿਆਂ ਦੀ ਸਰਕਾਰ ਸੀ। ਦੋਵਾਂ ਕੋਲ ਇੰਨੇ ਪੈਸੇ ਆ, ਇੰਨੇ ਸਾਧਨ ਨੇ ਕਿ ਅਸੀਂ ਤਾਂ ਕੁਛ ਵੀ ਨਹੀਂ ਹੈਗੇ ਸੀ, ਨਾ ਸਾਡੀ ਇੱਥੇ ਸਰਕਾਰ ਨਾ ਉੱਤੇ ਸਰਕਾਰ। ਤੇ ਉਹਦੇ ਇਹੋ ਜਿਹੇ ਡਿਫਿਕਲਟ ਹਾਲਾਤਾਂ 'ਚ ਵੀ ਇਲੈਕਸ਼ਨ ਲੜੇ ਵਰਕਰ ਔਰ ਮੈਨੂੰ ਜਿਤਾਇਆ, ਮੈਂ ਕਦੇ ਵੀ ਨਹੀਂ ਦੇਣਾ ਦੇ ਸਕਦਾ।
ਸੋ ਇਹ ਸਨ ਡਾਕਟਰ ਅਮਰ ਸਿੰਘ, ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਦੂਸਰੀ ਵਾਰ ਲੋਕ ਸਭਾ ਚੋਣਾਂ ਜਿੱਤੇ ਨੇ ਤੇ ਵਰਕਰਾਂ ਦਾ ਧੰਨਵਾਦ ਕਰ ਰਹੇ ਹਨ ਕਿ ਜਿਨ੍ਹਾਂ ਦੀ ਬਦੌਲਤ ਅੱਜ ਉਹ ਦੂਸਰੀ ਵਾਰ ਸੰਸਦ ਮੈਂਬਰ ਬਣੇ ਹਨ। ਜਗਦੇਵ ਸਿੰਘ, Daily Post Punjab Haryana Himachal, ਫਤਹਿਗੜ੍ਹ ਸਾਹਿਬ। ਕਾਂਗਰਸ ਪਾਰਟੀ ਦੇ ਉਮੀਦਵਾਰ ਜੋ ਡਾਕਟਰ ਅਮਰ ਸਿੰਘ ਨੇ ਦੂਸਰੀ ਵਾਰ ਅੱਜ ਜਿੱਤ ਪ੍ਰਾਪਤ ਕਰਕੇ ਜਨਤਾ ਦੇ ਵਿੱਚ ਵਿਚਰਨ ਜਾ ਰਹੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you.
Doctor ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਦੂਸਰੀ ਵਾਰ ਤੁਸੀਂ ਸੰਸਦ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਹੋ?
ਯਾਰ, ਮੈਂ ਤਾਂ ਧੰਨਵਾਦੀ ਹਾਂ ਆਪਣੇ ਲੋਕਾਂ ਦਾ, ਵਰਕਰਾਂ ਦਾ, ਲੀਡਰਾਂ ਦਾ। ਛੋਟੇ ਸਾਹਿਬਜ਼ਾਦਿਆਂ ਦਾ ਤਾਂ ਦੇਣਾ ਨਹੀਂ ਦੇ ਸਕਦੇ, ਉਹਨਾਂ ਨੇ ਦੁਬਾਰਾ ਆਸ਼ੀਰਵਾਦ ਦਿੱਤਾ। ਹੁਣ ਮੈਂ ਦੁਬਾਰਾ ਪੂਰੀ ਤਾਕਤ ਨਾਲ ਸੇਵਾ ਕਰੂੰਗਾ ਲੋਕਾਂ ਦੀ, ਇਸ ਹਲਕੇ ਦੀ ਸੇਵਾ ਕਰੂੰਗਾ।
ਡਾਕਟਰ ਸਾਹਿਬ, ਬੜਿਆ ਕਸ਼ਮਕਸ਼ ਰਿਹਾ ਹੈ ਮਾਹੌਲ, ਕਿਉਂਕਿ ਆਪਣੇ ਹੀ ਬੰਦਿਆਂ ਨੇ ਢਾਹ ਲਾਈ ਸੀ, ਉਹ ਛੱਡ ਕੇ ਪਾਰਟੀ ਦਲ ਬਦਲੂਆਂ 'ਚ ਚਲੇ ਗਏ ਸੀਗੇ, ਤੇ ਹੁਣ ਉਹਨਾਂ ਲਈ ਕੀ ਮੈਸੇਜ ਹੈ?
ਨਹੀਂ, ਮੈਸੇਜ ਤਾਂ ਲੋਕਾਂ ਨੇ ਉਹਨਾਂ ਨੂੰ ਦੇ ਦਿੱਤਾ ਕਿ ਭਾਈ ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀ। ਦਲ ਬਦਲੂਆਂ ਨੂੰ ਲੋਕਾਂ ਨੇ ਰਿਜੈਕਟ ਕੀਤਾ, ਪੂਰਾ ਤੋਂ ਰਿਜੈਕਟ ਕੀਤਾ, ਤੇ ਫਿਕਰ ਤੇ ਉਹਨਾਂ ਨੂੰ ਹੋਣਾ ਚਾਹੀਦਾ ਜਿਹੜੀਆਂ ਪਾਰਟੀਆਂ ਨੇ ਦਲ ਬਦਲੂਆਂ ਨੂੰ ਅੱਗੇ ਵਧਾਇਆ ਸੀ, ਉਹਨਾਂ ਨੂੰ ਫਿਕਰ ਹੋਣਾ ਚਾਹੀਦਾ। ਅਸੀਂ ਤਾਂ ਓਰੀਜਨਲ ਕਾਂਗਰਸੀ ਹੈਗੇ ਆ, ਕਾਂਗਰਸ ਤੋਂ ਹੀ ਲੜੇ ਆ, ਅੱਗੇ ਵੀ ਕਾਂਗਰਸ 'ਚ ਹੀ ਰਹਿਣਾ।
ਹੁਣ ਅਗਲੇ ਕੀ ਵਿਕਾਸ ਦੇ ਕੀ ਵਿਚਾਰ ਨੇ ਤੁਹਾਡੇ ਮਨ 'ਚ?
ਉਹ ਮੈਂ ਆਪਣੇ ਸਾਰੇ ਲੀਡਰਾਂ ਨਾਲ, ਵਰਕਰਾਂ ਨਾਲ ਗੱਲ ਕਰਕੇ ਹੁਣ ਦੁਬਾਰਾ ਉਹਦੀ ਪ੍ਰਾਇਓਰਟੀ ਬਣਾਉਂਗਾ, ਉਸ ਤੋਂ ਬਾਅਦ ਫਿਰ ਉਹਨੂੰ ਟੇਕ ਅਪ ਕਰਾਂਗੇ।
ਕੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕੀ ਮੈਸੇਜ ਆ? ਬੜੀ ਮਿਹਨਤ ਕਰਕੇ
ਮੈਸੇਜ ਕੀ, ਉਹਨਾਂ ਨੂੰ ਤਾਂ ਧੰਨਵਾਦ ਕਰਦਾ, ਹੱਥ ਜੋੜ ਕੇ ਧੰਨਵਾਦ ਕਰ ਰਿਹਾ ਕਿ ਭਾਈ ਤੁਸੀਂ ਇਹ ਬਹੁਤ ਮੁਸ਼ਕਿਲ ਇਲੈਕਸ਼ਨ ਸੀ, ਉੱਤੇ ਕੇਂਦਰ 'ਚ ਭਾਜਪਾ ਦੀ ਸਰਕਾਰ ਸੀ, ਥੱਲੇ ਝਾੜੂ ਵਾਲਿਆਂ ਦੀ ਸਰਕਾਰ ਸੀ। ਦੋਵਾਂ ਕੋਲ ਇੰਨੇ ਪੈਸੇ ਆ, ਇੰਨੇ ਸਾਧਨ ਨੇ ਇਹ ਅਸੀਂ ਤਾਂ ਕੁਛ ਵੀ ਨਹੀਂ ਹੈਗੇ ਸੀ, ਨਾ ਸਾਡੀ ਇੱਥੇ ਸਰਕਾਰ ਨਾ ਉੱਤੇ ਸਰਕਾਰ, ਤੇ ਉਹਦੇ ਇਹੋ ਜਿਹੇ ਡਿਫਿਕਲਟ ਹਾਲਾਤਾਂ 'ਚ ਵੀ ਇਲੈਕਸ਼ਨ ਲੜੇ ਵਰਕਰ ਔਰ ਮੈਨੂੰ ਜਿਤਾਇਆ, ਮੈਂ ਕਦੇ ਵੀ ਨਹੀਂ ਦੇਣਾ ਦੇ ਸਕਦਾ।
ਸੋ ਇਹ ਸਨ ਡਾਕਟਰ ਅਮਰ ਸਿੰਘ, ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਦੂਸਰੀ ਵਾਰ ਲੋਕ ਸਭਾ ਚੋਣਾਂ ਜਿੱਤੇ ਨੇ ਤੇ ਵਰਕਰਾਂ ਦਾ ਧੰਨਵਾਦ ਕਰ ਰਹੇ ਹਨ ਕਿ ਜਿਨ੍ਹਾਂ ਦੀ ਬਦੌਲਤ ਅੱਜ ਉਹ ਦੂਸਰੀ ਵਾਰ ਸੰਸਦ ਮੈਂਬਰ ਬਣੇ ਹਨ। ਜਗਦੇਵ ਸਿੰਘ, Daily Post Punjab Haryana Himachal, ਫਤਹਿਗੜ੍ਹ ਸਾਹਿਬ।